ਮੇਰਾ ਨਾਮ ਸੰਜੀਵ ਸੂਦ ਹੈ ਜੀ।
ਤੇ ਵਿੱਚ ਜਿਹੜੀ ਆਹ ਗੱਡੀ ਵੱਜੀ ਹੈ ਤੇ ਤੁਹਾਡੇ ਕੀ ਲੱਗਦੇ ਸੀ?
ਇਹ ਨਾ ਜੀ, ਇਹ ਸਾਡੀ ਸੰਸਥਾ ਜਿਹੜੀ ਰਾਧਾ ਸਵਾਮੀ, ਉ- ਉੱਥੋਂ ਸਾਨੂੰ ਫੋਨ ਆਇਆ ਸੀ ਤੇ ਸਾਡੇ ਬੰਦ- ਜਾ ਰਹੇ ਤੇ ਇਸ ਕਰਕੇ ਜਾ ਕੇ ਪਤਾ ਲਓ।
ਅੱਛਾ ਜੀ। ਤੇ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਇਹ ਫਿਰੋਜ਼ਪੁਰ ਤੋਂ ਆ ਰਹੇ ਭਾਜੀ।
ਅੱਛਾ ਜੀ।
ਹਾਂਜੀ।
ਕਿੱਥੇ ਜਾਣਾ ਸੀ ਇਹਨਾਂ ਨੇ?
ਇਹਨਾਂ ਨੇ ਭਾਜੀ ਜਾਣਾ ਤਾਂ ਬਿਆਸ ਹੀ ਸੀ।
ਅੱਛਾ ਜੀ।
ਹਾਂਜੀ, ਤੇ ਹਾਂ, ਮਿਲੇ ਆ ਪਰਿਵਾਰ, ਬੱਚੇ ਸਾਰੇ ਠੀਕ ਆ ਜੀ।
ਤੇ ਮਿਲੇ ਤੁਸੀਂ ਉਹਨਾਂ ਪਰਿਵਾਰ ਨੂੰ?
ਇੱਕ ਜਨਾਨੀ ਦੀ ਬਾਂਹ ਟੁੱਟੀ ਆ, ਚਬਾੜਿਆਂ ਤੇ ਸੱਟ ਆ, ਅੱਖ ਦੇ ਉੱਤੇ ਕੱਟ ਆ ਕਈਆਂ।
ਕਾਰ ਵਿੱਚ ਕੀ ਦੱਸਦੇ ਵੀ ਕਿਉਂ ਨਹੀਂ ਬ੍ਰੇਕ ਲੱਗੀ?
ਇੱਥੇ ਜਿਹੜਾ ਸਪੀਡ ਬ੍ਰੇਕਰ ਆ ਨਾ, ਇੱਥੇ ਜਦੋਂ ਬੁੜਕੀ ਆ ਗੱਡੀ ਹੈ ਤਾਂ ਸੋ ਉੱਥੋਂ ਉਹਦਾ ਕਿਤੇ ਬ੍ਰੇਕ ਤੇ ਪੈਰ ਆਉਣ ਦੀ ਬਜਾਏ ਰੇਸ ਤੇ ਪੈਰ ਆ ਗਿਆ। ਹਾਂ, ਤੇ ਉਹ ਗੱਡੀ ਟਰੱਕ ਥੱਲੇ ਜਾ ਵੜੀ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਅੱਛਾ ਜੀ, ਜਿਹੜੀ ਆ ਗੱਡੀ ਜਿਹੜੀ ਵੱਜੀ ਆ, ਕਿਸ ਤਰ੍ਹਾਂ ਕੀ ਮਸਲਾ ਹੋਇਆ?
ਇਹ ਭਾਜੀ ਅਸੀਂ ਸਪੈਸ਼ਲ ਲੱਗੀ ਆ ਕਣਕ ਦੀ ਤੇ ਅਸੀਂ ਗੱਡੀ ਲੈ ਗਏ ਆ, ਟੂਲ ਨਾਕਾ ਟੂਲ ਕਟਾਉਣ ਲੱਗੇ ਆ ਤੇ ਕਾਰ ਵਾਲਿਆਂ ਨੇ ਮਗਰੋਂ ਸਪੀਡ 'ਚ ਲਿਆਣ ਕੇ ਥੱਲੇ ਵਾੜਤੀ ਕਾਰ।
ਤੇ ਕਿੰਨੇ ਵਜੇ ਦਾ ਵਾਕਾ ਹੋਇਆ?
ਇਹ ਲਗਭਗ ਨੌਂ ਵਜੇ।
ਤੁਹਾਡੀ ਗੱਡੀ ਗੱਡੀ ਖਲੋਤੀ ਸੀ?
ਹਾਂਜੀ, ਆਪਣੀ ਖੜੋਤੀ ਸੀ ਗਾੜੀ ਗੱਡੀ ਇੱਕ, ਟੂਲ ਕਟਾਉਣ ਦੇ ਖਾਤਰ ਖੜੇ ਹਾਂ।
ਇਹ ਮੇਰੇ ਕੋਲ ਤੇਜ਼ ਗੱਡੀ ਆ ਗਈ?
ਹਾਂਜੀ, ਤੇਜ਼ ਵੱਜੀ।
ਤੇ ਤੁਹਾਡੀ ਗੱਡੀ ਦਾ ਨੰਬਰ ਕੀ ਹੈ?
ਆਪਣੀ ਗੱਡੀ ਦਾ ਨੰਬਰ ਹੈਗਾ P B zero ਦੋ A P ਛਿਆਨਵੇਂ ਤੇਤੀ।
ਗੱਡੀ ਦਾ ਕੋਈ ਜਾਨੀ ਨੁਕਸਾਨ ਵੀ ਕੋਈ ਹੋਇਆ?
ਅਜੇ ਤੱਕ ਤਾਂ ਸੱਟਾਂ ਹੀ ਆ ਤੇ ਉਹਨਾਂ ਨੂੰ ਖੜਿਆ ਵਾ ਹਸਪਤਾਲ।
ਕਿਹਦੀ ਗਲਤੀ ਮੰਨਦੇ ਹੋ?
ਅਸੀਂ ਤਾਂ ਕਾਰ ਵਾਲੀ ਗਲਤੀ ਮੰਨਦੇ ਆ ਵੀ ਸਾਡੀ ਗੱਡੀ ਟੂਲ ਦਾ ਕਰਕੇ ਖੜੀ ਆ, ਟੂਲ ਤੇ ਪਰਚੀ ਕਟਾਣੀ ਸੀ ਤੇ ਮਗਰੋਂ ਇਹਨਾਂ ਨੇ ਵੇਖਿਆ ਹੀ ਨਹੀਂ, ਗੱਡੀ ਲਿਆਣ ਕੇ ਵਿੱਚ ਮਾਰਤੀ ਮਗਰ।
ਕਿੰਨੀ ਦੇਰ ਤੋਂ ਗੱਡੀ ਗੱਡੀ ਖੜੀ ਸੀ ਇੱਥੇ?
ਇਹਨੂੰ ਅਹ, ਢਾਈ ਮਿੰਟ ਹੋ ਗਏ।
ਖਲੋਤੀ ਨੂੰ?
ਹਾਂਜੀ।
ਇਹ ਕਿੰਨੇ ਜਣੇ ਸਵਾਰ ਸੀ?
ਇਹਦੇ 'ਚ ਪੰਜ ਜਣੇ ਸੀ, ਦੋ ਬੱਚੇ, ਦੋ ਅਹ, ਜਨਾਨੀਆਂ ਸੀ ਤੇ ਇੱਕ ਜਿਹੜਾ ਮੁੰਡਾ ਚਲਾਉਂਦਾ ਸੀ ਬਾਊ।
ਹਾਲਾਤ ਕਿਸ ਤਰ੍ਹਾਂ ਦੇ ਹੁਣ ਉਹਨਾਂ ਦੇ?
ਹਾਲਾਤ ਹੁਣ ਵੇਖੋ, ਇੱਥੋਂ ਦੇ ਹਸਪਤਾਲ ਲੈ ਗਏ ਆ।
ਕਿੱਦਾਂ ਕੱਢਿਆ ਫਿਰ ਉਹਨੂੰ ਗੱਡੀ ਚੋਂ?
ਗੱਡੀ ਜੋ ਇਦਾਂ ਹੀ ਬਾਰੀਆਂ ਅਹ, ਤੋਂ ਇਧਰਲੀ ਬਾਰੀ ਤੋੜ ਕੇ ਕੱਢਿਆ।
ਡਰਾਈਵਰ ਦੇ ਹਾਲਾਤ ਕਿੱਦਾਂ ਦੇ?
ਡਰਾਈਵਰ ਸਹੀ ਹੈ, ਡਰਾਈਵਰ ਦੇ ਸੱਟ ਘੱਟ ਆ। ਹਾਂਜੀ।
ਫਰੰਟ ਤੇ ਕੌਣ ਬੈਠਾ ਸੀ ਸੀਟ ਤੇ?
ਉਧਰ ਮਾਤਾ ਹੈ ਬਜ਼ੁਰਗ।
ਉਹਦੇ ਹਾਲਾਤ ਕਿੱਦਾਂ ਦੇ?
ਉਹਦੇ ਤੇ ਉਦੋਂ ਦੇ ਬਹੁਤ ਸੱਟਾਂ ਸੀਗੀਆਂ, ਹੁਣ ਵੇਖੋ ਹਸਪਤਾਲ ਖੜਿਆ ਉਹਨੂੰ।
ਵੀਰੇ, ਮੇਰਾ ਨਾਮ ਸਤਨਾਮ ਸਿੰਘ ਹੈ।
ਤੇ ਕਿੱਥੇ ਕੰਮ ਕਰਦੇ ਹੋ?
ਮੈਂ ਵੀਰੇ ਟੂਲ ਪਲਾਜ਼ੇ ਤੇ ਕੰਮ ਕਰਦਾ।
ਤੇ ਵਿੱਚ ਜਿਹੜੀ ਆ ਐਕਸੀਡੈਂਟ ਹੋਇਆ ਗੱਡੀ ਦਾ, ਕੀ ਗੱਲਬਾਤ ਹੋਈ, ਕਿੱਦਾਂ ਹੋਇਆ?
ਇਹ ਵੀਰੇ ਮੇਰੀ ਸਾਢੇ ਅੱਠ ਵਜੇ, ਯਾਨੀ ਕਿ ਮੈਂ ਆਪਣੇ ਇੱਥੇ ਡਿਊਟੀ ਤੇ ਆਉਂਦਾ ਹੈ, ਪਿੱਛੋਂ ਗੱਡੀ ਸਪੈਸ਼ਲ ਚੱਲਣ ਡਈ ਆ, ਟਰੱਕਾਂ ਵਾਲੇ ਆਏ, ਅਸੀਂ ਟਰੱਕ ਕੱਢਣੇ ਸੀ, ਪਿੱਛੋਂ ਗੱਡੀ ਬ- ਕਾਫੀ ਤੇਜ਼ ਆਈ, ਯਾਨੀ ਕਿ ਸਿੱਧੀ ਠੋਕ ਗਈ ਆ। ਫੈਮਿਲੀ ਹੈਗੀ ਆ ਸਾਰੀ, ਉਹ ਆਪਣੇ ਟੂਲ ਪਲਾਜ਼ੇ ਤੇ ਯਾਨੀ ਕਿ ਜਿਹੜੀ ਗੱਡੀ ਵੱਜੀ ਆ ਤੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਅਸੀਂ। ਤੇ ਇਹ ਤਿੰਨ, ਇਹ ਦੋ ਲੇਡੀ ਸੀ, ਇੱਕ ਦੋ ਬੱਚੇ ਸੀ ਨਾਲ ਤੇ ਇੱਕ ਆਪਣਾ ਜਿਹੜਾ ਡਰਾਈਵਰ ਸੀ ਜਿਹੜਾ ਚਲਾਉਣ ਡਿਆ।
ਕਿੰਨੇ ਜਣੇ ਸਵਾਰ ਸੀ ਗੱਡੀ 'ਚ? ਹਾਲਤ ਕਿੰਨੇ ਕੁ ਹੋਈ ਸੀ?
ਹਾਲਤ ਭਾਜੀ ਕਾਫੀ ਖਰਾਬ ਉਹਨਾਂ ਦੀ।
ਕਾਫੀ ਖਰਾਬ। ਤੇ ਕਿੱਦਾਂ ਕੱਢਿਆ ਗੱਡੀ ਚੋਂ ਉਹਨਾਂ ਨੂੰ?
ਹਾਂਜੀ। ਮੈਂ ਭਾਜੀ ਸ਼ੀਸ਼ੇ ਭੰਨ ਕੇ ਕੱਢਿਆ ਉਹਨਾਂ ਨੂੰ ਗੱਡੀ 'ਚ, ਯਾਨੀ ਕਿ ਖੋਲਣ ਨਹੀਂ ਡਏ, ਫਿਰ ਇਹ ਦੋ ਤਿੰਨ ਜਣਿਆਂ ਜ਼ੋਰ ਨਾਲ ਬਾਰੀ ਖੋਲੀ ਤਾਂ ਜਾ ਕੇ ਨਿਕਲੇ ਫਿਰ।
ਤੇ ਕਿੱਥੇ ਦਾਖਲ ਕਰਾਇਆ ਗਿਆ ਪਹਿਲਾਂ?
ਉਹ ਇੱਥੋਂ ਗੱਡੀ 'ਚ ਪਾ ਕੇ ਲੈ ਗਏ ਸੀ ਤੇ ਫਿਰ ਪਤਾ ਨਹੀਂ ਗੁਰੂ ਨਾਨਕ ਹਸਪਤਾਲ ਲੈ ਕੇ ਗਏ ਆ। ਹਾਂਜੀ।